Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਹਾਦਸਾ ਭਵਾਨੀਗੜ੍ਹ ਦੇ ਵਿੱਚ ਹੋਇਆ। ਭਵਾਨੀਗੜ੍ਹ ਦੇ ਫੱਗੂਵਾਲਾ ਫਲਾਈਓਵਰ ਦੇ ਵਿੱਚ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਤਾਂ ਵਰਨਾ ਕਾਰ ਦੇ ਪਰਖੱਚੇ ਉੱਡ ਗਏ ਨੇ, ਸੰਤੁਲਨ ਵਿਗੜਦਾ ਹੈ ਤੇ ਪਲਟੀਆਂ ਖਾ ਜਾਂਦੀ ਹੈ ਕਾਰ। ਤਾਂ ਮੌਕੇ ਤੇ ਰਾਹਗੀਰਾਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਨਾਲ ਦੋਵਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਜਦਕਿ ਇੱਕ 22 ਸਾਲਾ ਏਕਮਵੀਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਤਾਂ ਮ੍ਰਿਤਕ ਪਟਿਆਲਾ ਦੇ DSP Satnam Singh ਦਾ ਪੁੱਤ ਦੱਸਿਆ ਜਾ ਰਿਹਾ। ਪਟਿਆਲਾ ਦੇ ਵਿੱਚ DSP ਵਜੋਂ ਤੈਨਾਤ ਹੈ ਸਤਨਾਮ ਸਿੰਘ ਤੇ ਉਹਨਾਂ ਦਾ ਪੁੱਤਰ ਹੈ 22 ਸਾਲ ਦਾ ਏਕਮਵੀਰ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਦਰਦਨਾਕ ਜੋ ਹਾਦਸਾ ਵਾਪਰਿਆ। ਉਧਰ ਪੁਲਿਸ ਦਾ, SSF ਦਾ ਇਲਜ਼ਾਮ ਵੀ ਹੈ ਕਿ ਇਸ ਫਲਾਈਓਵਰ ਦੇ ਉੱਪਰ ਕੋਈ ਵੀ ਸਟਰੀਟ ਲਾਈਟ ਜਿਹੜੀ ਨਹੀਂ ਚੱਲਦੀ, ਜਿਸ ਕਰਕੇ ਅਕਸਰ ਹੀ ਅਜਿਹੀਆਂ ਘਟਨਾਵਾਂ ਜੋ ਨੇ ਵਾਪਰਦੀਆਂ ਰਹਿੰਦੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਕਾਰ ਦੀ ਹਾਲਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਲਟੀਆਂ ਖਾ ਗਈ, ਕਿੰਨਾ ਇਹ ਦਰਦਨਾਕ ਸੜਕ ਹਾਦਸਾ ਹੋਏਗਾ। ਤਾਂ ਉਸ ਤੋਂ ਬਾਅਦ ਪੁਲਿਸ ਦਾ ਕਹਿਣਾ ਕਿ ਜਿਵੇਂ ਹੀ ਉਹਨਾਂ ਨੂੰ ਇਹ ਸੂਚਨਾ ਮਿਲਦੀ ਹੈ, ਮੌਕੇ ਤੇ ਜਿਹੜੇ ਪਹੁੰਚ ਜਾਂਦੇ ਨੇ। ਤਾਂ ਮ੍ਰਿਤਕ ਦੀ ਪਛਾਣ 22 ਸਾਲਾ ਏਕਮਵੀਰ ਵਜੋਂ ਹੋਈ ਹੈ, ਜਿਹੜੇ ਕਿ ਪਟਿਆਲਾ ਦੇ DSP Satnam Singh ਦਾ ਪੁੱਤਰ ਜਿਹੜਾ ਦੱਸਿਆ ਜਾ ਰਿਹਾ। ਤੇ ਇਸ ਬਾਬਤ ਕੀ ਕਹਿਣਾ SSF ਦਾ ਜਾਂ ਪੁਲਿਸ ਮੁਲਾਜ਼ਮਾਂ, ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਕਰੀਬ 1:34 ਤੇ ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ। ਉਹਨਾਂ ਨੇ ਦੱਸਿਆ ਵੀ ਇੱਕ ਤੁਹਾਡਾ ਫੱਗੂ ਵਾਲਾ ਕੈਂਚੀਆਂ ਦੇ ਕੋਲ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ 1:34 ਤੇ ਫੋਨ ਆਇਆ ਤੇ 1:39 ਤੇ ਅਸੀਂ ਸਹੀ ਲੋਕੇਸ਼ਨ ਤੇ ਪਹੁੰਚ ਗਏ ਸੀ। ਤਾਂ ਕੁਝ ਲੋਕ ਆਮ ਪਬਲਿਕ ਵਾਲੇ ਵੀ ਰੁਕ ਗਏ ਸੀ, ਉਹਨਾਂ ਦੀ ਹੈਲਪ ਨਾਲ ਅਸੀਂ ਵਿੱਚੋਂ ਬਹੁਤ ਜਦੋਜਹਿਦ ਨਾਲ ਵਿਚਾਰਿਆਂ ਨੂੰ ਕੱਢਿਆ। ਕੱਢ ਕੇ ਨਾਲ ਐਂਬੂਲੈਂਸ ਵੀ ਆ ਗਈ ਸੀ। ਐਂਬੂਲੈਂਸ ਰਾਹੀਂ ਉਹਨਾਂ ਦੀ ਹੈਲਪ ਰਾਹੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਜਸਵਿੰਦਰ ਜੀ, ਰਾਤ ਦਾ ਹਾਦਸਾ ਹੋਇਆ, ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀ, ਤਾਂ ਕਾਰ ਵੀ ਜਿਹੜੀ ਹਾਲੇ ਤੱਕ ਇੱਥੇ ਹੈ, ਨੈਸ਼ਨਲ ਹਾਈਵੇ ਦੀ ਕੋਈ ਟੀਮ ਨਾਲ ਰਾਬਤਾ ਕਾਇਮ ਹੋਇਆ?
ਅਸੀਂ ਨਾ ਜੀ ਰਾਤ ਦੇ 1 ਵਜੇ ਦੇ ਹੀ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, 1:30 ਵਜੇ ਤੋਂ ਲੈ ਕੇ ਹੁਣ ਟਾਈਮ ਦੇਖੋ ਕਿੰਨਾ ਹੋ ਗਿਆ, ਕੋਈ ਵੀ ਇਸ ਦੇ ਹਾਲ ਤੱਕ ਨਹੀਂ ਟੀਮ ਨਹੀਂ ਪਹੁੰਚੀ। ਹਾਂ, ਉਹ ਜ਼ਰੂਰ ਇੱਕ ਸਾਨੂੰ ਦਿਲਾਸਾ ਦੇ ਦਿੰਦੇ ਨੇ ਵੀ ਆਹ ਟੀਮ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ 'ਚ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ। ਜੋ ਇਹਨਾਂ ਦਾ ਕੋਈ ਚੰਡੀਗੜ੍ਹ ਜਿੱਥੇ ਵੀ ਹੈਗਾ, ਗੁੜਗਾਉਂ, ਉਹਨਾਂ ਤੋਂ ਫੋਨ ਆਉਂਦਾ। ਇਹਨਾਂ ਦੇ ਜੋ ਵਰਕਰ ਨੇ ਕਾਲਾ ਝਾੜ ਟੂਲ ਪਲਾਜ਼ੇ ਵਾਲੇ, ਜਿੱਥੇ ਇਹਨਾਂ ਦੀ ਰਿਹਾਇਸ਼ ਆ, ਕੋਈ ਵੀ ਫੋਨ ਨਹੀਂ ਉਠਾ ਰਿਹਾ।
ਤਾਂ ਹਾਲ ਤੱਕ ਕੋਈ ਵੀ ਉਹਨਾਂ ਦਾ?
ਅਜੇ ਤੱਕ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਤਾਂ ਤੁਸੀਂ ਵੀ ਮੌਕੇ ਤੇ ਮੌਜੂਦ ਹੋ, ਕੋਈ ਹੋਰ ਹਾਦਸਾ ਨਾ ਵਾਪਰ ਸਕੇ।
ਹਾਂ, ਅਸੀਂ ਇਸ ਕਰਕੇ ਮੌਕੇ ਤੇ ਖੜੇ ਹਾਂ, ਲੋਕਾਂ ਨੂੰ ਅਗਾਹ ਕੀਤਾ ਹੋਇਆ, ਬੈਰੀਕੇਡ ਲਾਏ ਹੋਏ ਨੇ ਵੀ ਪਤਾ ਲੱਗ ਜੇ ਵੀ ਮੰਨ ਲਓ ਅੱਗੇ ਐਕਸੀਡੈਂਟ ਹੋਇਆ ਹੋਇਆ, ਕੋਈ ਹੋਰ ਹਾਦਸਾ ਨਾ ਹੋਵੇ। ਇਸ ਕਰਕੇ ਅਸੀਂ ਮੌਜੂਦਾ ਇੱਥੇ ਖੜੇ ਹਾਂ।
ਤਾਂ ਰਾਤ ਦੇ ਵੀ ਇੱਥੇ ਸੀ, ਕਿਉਂਕਿ ਲਾਈਟਾਂ ਤਾਂ ਚੱਲ ਨਹੀਂ ਰਹੀਆਂ ਸੀ।
ਲਾਈਟਾਂ ਵੀ ਨਹੀਂ ਚੱਲ ਰਹੀਆਂ, ਅਸੀਂ ਕਰੀਬ ਰਾਤ ਦੇ ਹੀ ਇੱਥੇ ਖੜੇ ਹੋਏ ਹਾਂ। ਲਾਈਟਾਂ ਵੀ, ਕੋਈ ਵੀ ਲਾਈਟ ਨਹੀਂ ਚੱਲ ਰਹੀ ਸੀ ਰਾਤ ਬਿਲਕੁਲ। ਕਿਸੇ ਹੋਰ ਨੂੰ ਵੀ ਪੁੱਛ ਲਿਓ, ਲੋਕਲ ਪਬਲਿਕ ਭਵਾਨੀਗੜ੍ਹ ਨੂੰ ਪੁੱਛ ਲਿਓ, ਕੋਈ ਲਾਈਟ ਨਹੀਂ ਚੱਲਦੀ।
ਤਾਂ ਕਹਿੰਦਾ ਮਤਲਬ ਲੋਕਾਂ ਤੋਂ ਟੋਲ ਵਸੂਲਿਆ ਜਾ ਰਿਹਾ, ਐਸਐਸਐਫ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ। ਤੁਸੀਂ ਪਹੁੰਚ ਕੇ ਪਰ ਨੈਸ਼ਨਲ ਹਾਈਵੇ ਦੀ ਕੋਈ
ਉਹ ਹਾਲ ਤੱਕ ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਹੋਇਆ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਖਿੱਚਿਆ ਜਾਵੇ ਵੀ ਤੁਸੀਂ ਇਹਨਾਂ ਦੀ ਮੰਨ ਲਓ ਲੋਕਾਂ ਦੀ ਤੁਸੀਂ ਉਹ ਲੈ ਰਹੇ ਹੋ, ਟੋਲ ਲੈ ਰਹੇ ਹੋ, ਵੀ ਇੱਥੇ ਇਹਨਾਂ ਦੀ ਸੁਵਿਧਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਸੁਵਿਧਾ ਇਹਨਾਂ ਨੂੰ ਦੇ ਰਹੇ?